ਸੱਪਾਂ ਦੇ ਸਿਰ ਪੈਰਾਂ ਥੱਲੇ।
ਕਿੱਥੋਂ ਫੜਿਆ ਮੀਂਹ ਕਿ ਇਹ?
ਇਹ ਐਂ ਫੜ ਲੈ ਵੀ ਇੱਥੋਂ।
ਇਹਦਾ ਮੂੰਹ ਦਿਖਾ, ਇਹਦਾ ਚਿਹਰੇ ਦੇ ਦਰਸ਼ਨ ਕਰਾ ਬਾਬੇ ਦੇ।
ਆ ਜਾ।
ਇਹਦਾ ਮਿੱਟੀ ਖਾਣਾ ਹਨਾ।
ਮਿੱਟੀ ਬਹੁਤ ਖਾਂਦਾ ਹੈ, ਅੱਧੇ ਖੇਤ ਦੀ ਮਿੱਟੀ ਖਾ ਗਿਆ ਇਹ।
ਹੁਣ ਵਧੀਆ ਚੂਹੇ ਨਹੀਂ ਆਉਣ ਦਿੰਦਾ ਖੇਤ ਤੇਰੇ। ਬੋਤਲ ਜਗ੍ਹਾ ਤੋਂ ਬੰਦ ਕਰੀ ਇਹਨਾਂ ਨੂੰ।
ਦੇਖਦੇ ਆਪਾਂ ਕਿੰਨੇ ਦਿਨ ਬੋਤਲ 'ਚ ਰਹਿ ਸਕਦਾ।
ਕਾਹਨੂੰ ਪਾਪ ਕਰਦਾ ਵਿਚਾਰੇ ਨੂੰ, ਛੱਡ ਦੇ।
ਪਾਪ ਕਿੱਥੇ ਦਾ?
ਹੋਰ।
ਕੋਠੀ ਪਾ ਕੇ ਦਿੱਤੇ ਆਪਾਂ ਨੇ। ਦੇਖਦੇ ਆਪਾਂ ਇਹ ਕਿੰਨੇ ਦਿਨ ਰਹੂਗਾ ਵਿੱਚ। ਭਾਂ ਦਾ ਦਾ ਜੋਰੀ ਵਾਲਾ ਇਹ ਚ ਲੈ।
ਮੈਂ ਕਹਿੰਦਾ ਸੱਟ ਵੱਜ ਰਹੀ ਇਹਦੇ ਸਿਰ ਤੇ।
ਜ਼ਖਮੀ ਸ਼ੇਰ ਆ ਇਹ। ਚੱਲ। ਟੱਕਣ ਲਿਆ, ਟੱਕਣ ਟੱਕਣ।